ਇੱਦਾਂ ਦੋਵੇਂ ਹੱਥ ਜੋੜ ਕੇ ਖਲੋ ਗਏ ਬਾਬਾ ਸਾਉਣ ਜੀ। ਆਖਣ ਲੱਗੇ, ਸਤਿਗੁਰੂ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਭਰੇ ਹੋਏ ਗਲੇ ਨਾਲ ਆਖਿਆ, ਹੇ ਗਰੀਬ ਨਵਾਜ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਚਰਨਾਂ 'ਚ ਗਰੀਬ ਦੀ ਬੇਨਤੀ ਹੈ, ਹੁਣ ਕਿਰਪਾ ਕਰੋ ਜਾਂ ਤਾਂ ਮੈਨੂੰ ਆਪਣੇ ਨਾਲ ਤੁਸੀਂ ਲੈ ਜਾਓ ਜਾਂ ਪੱਕੇ ਮੇਰੇ ਕੋਲ ਰਹੋ। ਮਹਾਰਾਜ ਜੀ, ਇਹ ਤਿੰਨ ਦਿਨ ਤੁਹਾਡੀ ਸੰਗਤ ਕੀਤੀ ਹੈ, ਹੁਣ ਤੁਹਾਡੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਆਹਾ। ਉਹ ਬਾਬਾ ਸਾਉਣ ਤੇਥੋਂ ਸਦਕੇ ਜਾਈਏ, ਤਿੰਨ ਦਿਨ ਸੰਗਤ ਕੀਤੀ ਤੂੰ। ਗੁਰੂ ਨਾਨਕ ਪਾਤਸ਼ਾਹ ਜੀ ਐਡਾ ਪਿਆਰ। ਇੱਥੇ ਗੁਰਮੁਖੋ ਮੈਂ ਆਪਣੀ ਗੱਲ ਕਰਦਾ, ਚਾਲੀ ਚਾਲੀ ਸਾਲ ਹੋ ਜਾਂਦੇ ਨੇ ਗੁਰਮੁਖੋ ਸੰਗਤ ਕਰਦੇ ਆ। ਕਿੰਨਾ ਕਦੇ ਅਸੀਂ ਕਿਹਾ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰੋ ਸਾਡੇ ਘਰ ਆਪਣੀ ਗੁਰਮਤਿ ਭੇਜੋ। ਹੇ ਸਤਿਗੁਰੂ ਜੀ ਮੈਂ ਤੁਹਾਡੇ ਤੋਂ ਬਗੈਰ ਰਹਿ ਨਹੀਂ ਸਕਦਾ ਜਾਂ ਰਹਿ ਨਹੀਂ ਸਕਦੀ। ਕਿੰਨਾ ਕੁ ਆਖਿਆ ਗੁਰਮੁਖੋ ਅਸੀਂ। ਇਹ ਪਿਆਰ ਹੁੰਦਾ ਗੁਰਮੁਖੋ। ਬਾਬਾ ਸਾਉਣ ਜੀ ਆਖਣ ਲੱਗੇ, ਗੁਰੂ ਨਾਨਕ ਪਾਤਸ਼ਾਹ ਜੀ ਹੁਣ ਕਿਰਪਾ ਕਰੋ ਜਾਂ ਮੈਨੂੰ ਆਪਣੇ ਨਾਲ ਤੁਸੀਂ ਲੈ ਜਾਓ ਜਾਂ ਪੱਕੇ ਮੇਰੇ ਕੋਲ ਰਹੋ, ਹੁਣ ਤੁਹਾਡੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਬੋਲੋ, ਤੁਹਾਡੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਜਦ ਜਵਾਬ ਦਿੱਤਾ ਨਾ, ਦਿੱਤਾ ਤਾਂ ਬਾਬੇ ਸਾਉਣ ਨੂੰ, ਪਰ ਸਮੁੱਚੇ ਸੰਸਾਰ ਦਾ ਭਲਾ ਹੈ ਉਹਦੇ 'ਚ। ਕੀ ਕਹਿੰਦੇ ਮੇਰੇ ਬਾਬਾ ਨਾਨਕ ਜੀ? ਕਹਿੰਦੇ ਬਾਬਾ ਸਾਉਣ ਜੀ, ਜੇ ਸਰੀਰ ਦੇ ਨਾਲ ਜੁੜੋਗੇ ਨਾ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਬੋਲੋ ਕੀ ਆਖਿਆ? ਜੇ ਸਰੀਰ ਦੇ ਨਾਲ ਜੁੜੋਗੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਬਾਬਾ ਜੀ ਫਿਰ ਮੈਂ ਕੀ ਕਰਾਂ? ਬਾਬਾ ਨਾਨਕ ਜੀ ਮੈਂ ਕੀ ਕਰਾਂ? ਕਦੇ ਵਿਛੋੜਾ ਪਵੇ ਹੀ ਨਾ, ਕਦੇ ਵਿਛੋੜਾ ਪਵੇ ਹੀ ਨਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਸਾਉਣ ਜੀ ਤੁਸੀਂ ਗੁਰਬਾਣੀ ਨਾਲ ਜੁੜ ਜਾਓ, ਸ਼ਬਦ ਨਾਲ ਜੁੜ ਜਾਓ, ਸ਼ਬਦ ਦਾ ਅਭਿਆਸ ਕਰੋ, ਗੁਰਬਾਣੀ ਦਾ ਅਭਿਆਸ ਕਰੋ। ਤੇ ਬਾਬਾ ਸਾਉਣ ਜੀ ਨੇ ਹੱਥ ਜੋੜੇ, ਹੇ ਸਤਿਗੁਰੂ ਜੀ ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ, ਸ਼ਬਦ ਦਾ ਅਭਿਆਸ ਕਰਾਂ, ਫਿਰ ਵਿਛੋੜਾ ਨਹੀਂ ਪਵੇਗਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਬਾ ਸਾਉਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦਾ ਅਭਿਆਸ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਵੇਖੋ ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਨੇ, ਬਾਬਾ ਸਾਉਣ ਜੀ ਤੁਸੀਂ ਗੁਰਬਾਣੀ ਨਾਲ ਜੁੜਿਓ, ਸ਼ਬਦ ਨਾਲ ਜੁੜਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਗੁਰਮੁਖੋ ਅੱਜ ਗੁਰਮੁਖੋ ਜਦੋਂ ਅਸੀਂ ਚੁਪਹਿਰੇ 'ਚ ਪਹੁੰਚਦੇ ਹਾਂ, ਇੱਥੇ ਕੀ ਕਰਨ ਪਹੁੰਚਦੇ ਹਾਂ? ਗੁਰਬਾਣੀ ਦਾ ਅਭਿਆਸ ਕਰਨ ਵਾਸਤੇ, ਗੁਰਬਾਣੀ ਪੜ੍ਹਨ ਵਾਸਤੇ।
ਸਾਡੇ ਭਰਾ, ਸਾਡੇ ਵੀਰ, ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿੰਦਾ, ਕਈ ਚੁਪਹਿਰੇ ਤੇ ਵਾਦ ਵਿਵਾਦ ਕਰਦੇ ਨੇ ਗੁਰਮੁਖੋ, ਇਹ ਤਾਂ ਪਖੰਡ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਜਿੱਥੇ ਵੀ ਕੋਈ ਸੁਣਦਾ ਹੋਵੇ, ਉਹ ਭਲਿਓ, ਉਹ ਭਲਿਓ, ਮੈਂ ਇਹ ਨਹੀਂ ਕਹਿੰਦਾ ਕਿ ਚੁਪਹਿਰਾ ਗੁਰੂ ਪਾਤਸ਼ਾਹ ਵੱਲੋਂ ਆਰੰਭ ਹੋਇਆ ਹੈ, ਮੈਂ ਇਹ ਵੀ ਨਹੀਂ ਕਹਿੰਦਾ ਕਿ ਚੁਪਹਿਰਾ ਬਾਬਾ ਦੀਪ ਸਿੰਘ ਨੇ ਆਰੰਭ ਕੀਤਾ ਸੀ। ਸਤਸੰਗੀਓ, ਪਰ ਬਾਬਾ ਦੀਪ ਸਿੰਘ ਦੇ ਪਿਆਰ ਦੇ ਵਿੱਚ ਸੰਗਤਾਂ ਨੇ ਇਹ ਚੁਪਹਿਰਾ ਆਰੰਭ ਕੀਤਾ। ਉਸ ਬਾਬੇ ਦੇ ਪਿਆਰ 'ਚ ਆਰੰਭ ਕੀਤਾ ਜਿਸ ਬਾਬੇ ਨੇ ਚਾਰ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਹੱਥਾਂ ਦੇ ਨਾਲ ਲਿਖੀ। ਰੋਮ ਰੋਮ 'ਚ ਬਾਣੀ ਦਾ ਵਾਸਾ ਸੀ। ਆਖੋ ਧੰਨ ਧੰਨ ਬਾਬਾ। ਜਿਸ ਬਾਬੇ ਨੇ ਆਪ ਸੰਗਤਾਂ ਨੇ ਜੂਠੇ ਭਾਂਡੇ ਮਾਂਜਣੇ, ਜਿਸ ਬਾਬੇ ਨੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿੱਚ ਖੂਹ ਪੁੱਟ ਕੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਜਲ ਛਕਾਉਣਾ, ਪਾਣੀ ਪਿਲਾਉਣਾ, ਜਿਸ ਬਾਬੇ ਨੇ ਗੁਰਬਾਣੀ ਦੀਆਂ ਪੋਥੀਆਂ ਹੱਥਾਂ ਦੇ ਨਾਲ ਲਿਖੀਆਂ, ਯੋਗ ਥਾਂ ਤੇ ਪਹੁੰਚਾਈਆਂ, ਉਹ ਬਾਬੇ ਨੇ ਇੱਕ ਸੌ ਇੱਕ ਵਾਰ ਜਪਜੀ ਸਾਹਿਬ ਦਾ ਰੋਜ਼ਾਨਾ ਹੀ ਕਰਨਾ ਗੁਰਮੁਖੋ। ਉਹ ਬਾਬੇ ਦੇ ਪਿਆਰ ਦੇ ਵਿੱਚ ਜਦੋਂ ਸੰਗਤਾਂ ਨੇ ਚੁਪਹਿਰਾ ਸ਼ੁਰੂ ਕੀਤਾ ਤਾਂ ਕਿਰਪਾ ਕਿਹਦੀ ਵਰਤੀ? ਸਤਿਗੁਰੂ ਜੀ ਦੀ। ਕਲਾ ਪਰਮੇਸ਼ਰ ਦੀ ਵਰਤਣੀ ਸ਼ੁਰੂ ਹੋ ਗਈ ਗੁਰਮੁਖੋ। ਅੱਜ ਸ਼ਹੀਦਾਂ ਸਾਹਿਬ ਚਲੇ ਜਾਓ ਗੁਰਮੁਖੋ, ਅੰਮ੍ਰਿਤਸਰ ਦੀ ਧਰਤੀ ਤੇ, ਮੈਂ ਜੋ ਸਵੇਰੇ ਵੀ ਅੱਜ ਗਿਆ ਤੁਹਾਡੀ ਅਸੀਸ ਨਾਲ ਗੁਰਮੁਖੋ, ਬਾਬੇ ਦੀ ਕਿਰਪਾ ਨਾਲ। ਮੈਂ ਕਿਹਾ, ਮੈਂ ਕਹਾਂ ਲੱਖਾਂ ਸੰਗਤਾਂ, ਇਹ ਵੀ ਝੂਠ ਹੋਵੇਗਾ, ਬੇਅੰਤ ਸੰਗਤਾਂ, ਬੇਅੰਤ ਗਿਣਤੀ ਤੋਂ ਪਰੇ ਗੁਰਮੁਖੋ। ਬੇਸਮੈਂਟ ਭਰੀ ਹੋਈ, ਮੀਂਹ ਪੈ ਰਿਹਾ ਹੈ, ਸੰਗਤਾਂ ਮੀਂਹ 'ਚ ਚੌਂਕੜੇ ਮਾਰ ਕੇ ਬੈਠੀਆਂ ਹੋਈਆਂ। ਰਾਮਸਰ ਦੀ ਧਰਤੀ ਤੇ ਸੰਗਤਾਂ ਬੈਠੀਆਂ ਹੋਈਆਂ, ਮੰਜੀ ਸਾਹਿਬ ਸੰਗਤਾਂ ਬੈਠੀਆਂ ਹੋਈਆਂ, ਬਬੇਗ ਸਾਹਿਬ ਸੰਗਤਾਂ ਬੈਠੀਆਂ ਹੋਈਆਂ, ਸੜਕ ਦੇ ਉੱਪਰ ਸੰਗਤਾਂ ਬੈਠੀਆਂ ਹੋਈਆਂ ਨੇ। ਜਿਹੜੇ ਚੁਪਹਿਰੇ ਦੇ ਵਾਦ ਵਿਵਾਦ ਕਰਦੇ ਨੇ ਨਾ, ਮੈਂ ਇੱਕ ਬੇਨਤੀ ਕਰਾਂਗਾ, ਕਦੇ ਅੰਮ੍ਰਿਤਸਰ ਦੀ ਧਰਤੀ ਤੇ ਚਲੇ ਜਾਓ, ਸ਼ਾਮੀ ਚਾਰ ਵਜੇ ਅਰਦਾਸ ਹੁੰਦੀ ਹੈ, ਸੰਗਤਾਂ ਬਾਹਰ ਆਉਂਦੀਆਂ ਨੇ, ਕਿਸੇ ਪ੍ਰੇਮੀ ਨੂੰ ਪੁੱਛ ਲਓ ਆਵਾਜ਼ ਦੇ ਕੇ, ਸੰਗਤਾਂ ਦਾ ਵੀ ਲਿਓ ਵੀ ਤੁਸੀਂ ਇੱਥੇ ਆਉਂਦੇ ਤੁਹਾਨੂੰ ਇੱਥੋਂ ਕੀ ਮਿਲਿਆ? ਕੋਈ ਆਖੇਗਾ ਮੇਰੇ ਘਰ ਗਰੀਬੀ ਸੀ, ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ ਚੁਪਹਿਰਾ ਭਰਿਆ, ਅਰਦਾਸ ਕੀਤੀ, ਬਾਬੇ ਨੇ ਗਰੀਬੀ ਦੂਰ ਕਰਤੀ ਗੁਰਬਾਣੀ ਦੇ ਸਦਕੇ। ਕੋਈ ਆਖੇਗਾ ਪੁੱਤਰ ਦਾ ਵੀਜ਼ਾ ਨਹੀਂ ਲੱਗਦਾ ਸੀ, ਇੱਥੇ ਆ ਕੇ ਅਰਦਾਸ ਕੀਤੀ, ਵੀਜ਼ਾ ਲੱਗ ਗਿਆ। ਕੋਈ ਆਖੇਗਾ ਅੰਦਰ ਨਾਮ ਨਹੀਂ ਚੱਲਦਾ ਸੀ, ਬਾਣੀ ਦਾ ਰਸ ਨਹੀਂ ਆਉਂਦਾ ਸੀ, ਇੱਥੇ ਆ ਕੇ ਅਰਦਾਸ ਕੀਤੀ, ਗੁਰਬਾਣੀ ਪੜ੍ਹੀ, ਹੁਣ ਗੁਰਬਾਣੀ ਦਾ ਰਸ ਆਉਣਾ ਸ਼ੁਰੂ ਹੋ ਗਿਆ, ਨਾਮ ਦਾ ਰਸ ਆਉਣਾ ਸ਼ੁਰੂ ਹੋ ਗਿਆ। ਕੋਈ ਆਖੇ ਘਰ 'ਚ ਕਲੇਸ਼ ਸੀ, ਜੋ ਇੱਥੇ ਆ ਕੇ ਅਰਦਾਸ ਕੀਤੀ, ਉਹ ਚੁਪਹਿਰੇ ਦੇ ਸਦਕੇ, ਜੇ ਚੁਪਹਿਰੇ ਦੀ ਗੁਰਬਾਣੀ ਪੜ੍ਹੀ ਜਾਂਦੀ ਉਹਦੇ ਸਦਕੇ ਉਹ ਕਲੇਸ਼ ਦੂਰ ਹੋ ਗਿਆ। ਬਾਬਾ ਜੀ ਝੋਲੀਆਂ ਭਰੀ ਜਾ ਰਹੇ ਨੇ, ਭਰੀ ਜਾ ਰਹੇ ਨੇ। ਗੁਰਮੁਖੋ ਭਰਨ ਵੀ ਕਿਉਂ ਨਾ? ਜਦੋਂ ਅਸੀਂ ਬਾਬਾ ਦੀਪ ਸਿੰਘ ਧੰਨ ਆਖਦੇ ਆ ਨਾ, ਫਿਰ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਆ। ਆਖੋ ਧੰਨ ਧੰਨ ਬਾਬਾ, ਫਿਰ ਆਖੋ ਧੰਨ ਧੰਨ ਬਾਬਾ।
ਤੁਸੀਂ ਸੋਚੋਗੇ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਹਾਂ ਤੇ ਗੁਰੂ ਰਾਮਦਾਸ ਪਿਤਾ ਕਿਉਂ ਪ੍ਰਸੰਨ ਹੁੰਦੇ ਨੇ? ਭਾਗਾਂ ਵਾਲਿਓ, ਫਿਰ ਬਾਬਾ ਦੀਪ ਸਿੰਘ ਨੂੰ ਜਦੋਂ ਅਸੀਂ ਧੰਨ ਆਖਦੇ ਹਾਂ ਨਾ, ਗੁਰੂ ਰਾਮਦਾਸ ਪਿਤਾ ਕਹਿੰਦੇ ਹੋਣਗੇ, ਉਹ ਭਲਿਓ, ਉਹ ਭਲਿਓ ਸੰਗਤ ਜੀ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਸੰਗਤ ਜੀ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਮੇਰੇ ਦਰ ਦੇ ਨਾਲ ਗੁਰਬਾਣੀ ਨਾਲ ਬੜਾ ਪਿਆਰ ਕੀਤਾ, ਬੜਾ ਲਾਡ ਕੀਤਾ ਉਹਨੇ। ਕੋਈ ਮੇਰੇ ਦਰ ਤੇ ਆਉਂਦਾ ਕੜਾਹ ਪ੍ਰਸਾਦ ਦੇਗ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਹੈ ਰੁਮਾਲਾ ਸਾਹਿਬ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਹੈ ਪਦਾਰਥ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਵਸਤੂਆਂ ਲੈ ਕੇ ਆਉਂਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ। ਸਤਸੰਗੀਓ, ਜਿਹੜੇ ਵਾਦ ਵਿਵਾਦ ਕਰਦੇ ਨੇ, ਮੈਂ ਨਿਮਰਤਾ ਸਹਿਤ, ਉਹ ਵੀ ਸਾਡੇ ਭਰਾ ਨੇ, ਸਾਡੇ ਵੀਰ ਨੇ, ਹੱਥ ਜੋੜ ਕੇ ਬੇਨਤੀ ਕਰਾਂਗਾ ਉਹਨਾਂ ਨੂੰ, ਉਹ ਭਾਈ ਜੇ ਕੋਈ ਪਖੰਡ ਹੁੰਦਾ ਹੋਵੇ ਨਾ, ਅਸੀਂ ਵੀ ਆਖਾਂਗੇ ਪਖੰਡ ਹੈ, ਉੱਥੇ ਤੁਸੀਂ ਬੋਲੋ, ਜੁਗ ਜੁਗ ਬੋਲੋ, ਪਰ ਜਿੱਥੇ ਗੱਲ ਹੀ ਗੁਰਮੁਖ ਗੁਰਬਾਣੀ ਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਜਾਂਦਾ ਹੈ, ਉਹ ਵੀ ਸਰੀਰ ਤੁਹਾਨੂੰ ਮਿਲਣਗੇ ਜਿਹੜੇ ਕਹਿੰਦੇ ਅਸੀਂ ਕਦੇ ਜਪਜੀ ਸਾਹਿਬ ਦਾ ਪਾਠ ਕੀਤਾ ਨਹੀਂ ਸੀ। ਜਦੋਂ ਦੇ ਚੁਪਹਿਰੇ 'ਚ ਹਾਜ਼ਰੀ ਭਰੀ ਹੈ, ਹੁਣ ਜਪਜੀ ਸਾਹਿਬ ਦਾ ਪਾਠ ਦਾ ਨੇਮ ਬਣ ਗਿਆ ਸਾਡਾ। ਅਸੀਂ ਕਦੀ ਚੌਪਈ ਸਾਹਿਬ ਦਾ ਪਾਠ ਕੀਤਾ ਨਹੀਂ ਸੀ, ਹੁਣ ਚੌਪਈ ਸਾਹਿਬ ਦੇ ਪਾਠ ਕਰੀਦੇ ਨੇ। ਸਾਨੂੰ ਇਹ ਵੀ ਨਹੀਂ ਪਤਾ ਸੀ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਕੀ ਹੈ। ਜਦੋਂ ਦੀ ਚੁਪਹਿਰੇ 'ਚ ਹਾਜ਼ਰੀ ਭਰੀ ਹੈ, ਅਸੀਂ ਪਰਿਵਾਰ ਸਮੇਤ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਹੁਣ। ਸਾਡਾ ਗੁਰਬਾਣੀ ਦਾ ਨੇਮ ਬਣ ਗਿਆ। ਕਿੰਨੇ ਲੋਕਾਂ ਨੇ ਧਰਮ ਤਬਦੀਲ ਕਰ ਲਿਆ ਸੀ ਗੁਰਮੁਖੋ ਪੰਜਾਬ ਦੀ ਧਰਤੀ, ਤੁਹਾਨੂੰ ਪਤਾ ਹੈ। ਜਦੋਂ ਦੇ ਚੁਪਹਿਰੇ ਸ਼ੁਰੂ ਹੋਏ ਨੇ, ਫਿਰ ਗੁਰਮੁਖੋ ਸਿੱਖੀ ਦੇ ਵਿੱਚ ਵਾਪਸ ਆ ਗਏ ਨੇ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ, ਤੁਹਾਨੂੰ ਤਾਂ ਸਹਿਯੋਗ ਕਰਨਾ ਚਾਹੀਦਾ ਹੈ। ਤੁਸੀਂ ਵਾਦ ਵਿਵਾਦ ਕਿਉਂ ਖੜਾ ਕਰਦੇ ਹੋ ਗੁਰਮੁਖੋ? ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ, ਭਾਈ ਸਿੱਖੋ, ਇੱਕ ਆ ਕੇ ਵੇਖੋ, ਚਾਰ ਵਜੇ ਅਰਦਾਸ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਤੇ ਅਰਦਾਸ ਹੁੰਦੀ ਹੈ, ਸਾਰੀ ਸੰਗਤ ਅਰਦਾਸ 'ਚ ਖਲੋਤੀ ਹੁੰਦੀ ਹੈ। ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਿਆ ਜਾਂਦਾ, ਜੇ ਮੱਥਾ ਟੇਕਿਆ ਜਾਂਦਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਨੂੰ। ਅੱਜ ਕਿਉਂ ਗੁਰਮੁਖੋ ਝੋਲੀਆਂ ਭਰਦੀਆਂ ਨੇ? ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਦੇ ਦਰ ਦੇ ਨਾਲ ਗੁਰਬਾਣੀ ਨਾਲ ਬੜਾ ਪਿਆਰ ਕੀਤਾ ਹੈ। ਅੱਜ ਹਰ ਪਾਸੇ ਬਾਬਾ ਦੀਪ ਸਿੰਘ ਜੀ ਦੀ ਜੈ ਜੈਕਾਰ ਹੈ। ਪ੍ਰੇਮ ਦੇ ਨਾਲ ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ
ਹੋਈ ਉਹਨਾਂ ਦੀ,
ਸੋਭਾ ਜੁਗ ਜੁਗ ਹੋਈ।
ਸਾਰੇ ਜਪੋ।
ਸੋਭਾ ਜੁਗ ਜੁਗ ਹੋਈ
ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਬੋਲੋ ਭੈਣੋ, ਭੈਣੋ ਬੋਲੋ, ਸੋਭਾ ਜੁਗ ਜੁਗ ਗੱਜ ਕੇ ਭੈਣੋ।
ਹੋਈ ਉਹਨਾਂ ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਕਿੰਨਾ ਦੀ?
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ
ਦੀਪ ਸਿੰਘ ਜੀ, ਧੰਨ ਧੰਨ
ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਸੰਗਤ ਤੇ ਕਰੋ ਕਿਰਪਾ ਜੀ। ਧੰਨ ਧੰਨ ਬਾਬਾ
ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ
ਦੀਪ ਸਿੰਘ ਜੀ, ਧੰਨ ਧੰਨ ਬਾਬਾ ਸਿੰਘ ਜੀ।
ਬੋਲੋ ਭੈਣੋ ਗੱਜ ਕੇ। ਧੰਨ ਧੰਨ
ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ
ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ
ਹਾਰਾ, ਕੋਈ ਨਾ ਮੇਟਣ ਹਾਰਾ,
ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ,
ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ।
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ
ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਜਿਨ ਹਰ ਮਨ ਵਸਿਆ ਸਿਰ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਬੋਲੋ ਉਹਨਾਂ ਦੀ ਸੋਭਾ ਕਿੰਨਾ ਦੀ?
ਜੁਗ ਜੁਗ ਹੋਈ।
ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ।
ਦੀਪ ਸਿੰਘ ਦੀਪ ਸਿੰਘ ਜੀ। ਹਾਰਾ।
ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੈ। ਉੱਥੇ।